ਹਾਂਜੀ ਵੀਰ ਜੀ, ਕੀ ਵਾਪਰਿਆ ਤੁਹਾਡੇ ਨਾਲ 17 ਤਰੀਕ ਨੂੰ ਸ਼ਾਮ ਨੂੰ?
17 ਤਰੀਕ ਨੂੰ ਜੀ ਰਾਤ ਨੂੰ ਮੈਂ ਜੀ ਆਪਣਾ ਸਿਲਾਈ ਦਾ ਕੰਮ ਕਰਕੇ ਆ ਰਿਹਾ ਸੀ ਘਰ, ਅਤੇ ਮੇਰਾ ਰਸਤੇ ਦੇ ਵਿੱਚ ਹੋ ਗਿਆ ਸੀ ਜੀ ਪੈਟਰੋਲ ਖਤਮ। ਤਾਂ ਮੈਂ ਪੰਪ 'ਤੇ ਚੱਲਿਆ ਸੀ ਪੈਟਰੋਲ ਪਵਾਉਣ ਵਾਸਤੇ, ਤਾਂ ਉਹ ਵੀ ਪੰਪ ਬੰਦ ਸੀ। ਤਾਂ ਮੈਂ ਚਲੋ ਹੌਲੀ ਹੌਲੀ ਮੋਟਰਸਾਈਕਲ ਮੇਰਾ ਆਉਂਦਾ ਰਿਹਾ ਰਸਤੇ 'ਚ, ਮੈਂ ਮੁੜਦੇ ਘਰ ਆ ਰਿਹਾ ਸੀ, ਪਿੱਛੋਂ ਪਤਾ ਨਹੀਂ ਕੌਣ ਲੋਕ ਤਿੰਨ ਜਣੇ ਆਏ ਮੋਟਰਸਾਈਕਲ 'ਤੇ। ਤਾਂ ਮੇਰੇ ਪਿੱਛੇ ਪਹਿਲਾਂ ਉਹਨਾਂ ਨੇ ਅੱਡਾ ਰਾੜ ਮਾਰੀ, ਫਿਰ ਆ ਲੈਂਦੇ ਹੀ ਉਹਨਾਂ ਨੇ ਸਿਰ ਦੇ ਵਿੱਚ ਮਾਰੀ, ਤਾਂ ਮੇਰਾ ਮੋਟਰਸਾਈਕਲ ਲੈ ਗਏ ਸੀ ਜੀ ਉਹ ਚੱਕ ਕੇ। ਤਾਂ ਫਿਰ ਮੈंने ਇੱਕ ਟਰੱਕ ਵਾਲੇ ਦੀ ਹੈਲਪ ਲਿੱਤੀ ਜੀ, ਉਹਨਾਂ ਦੇ ਪਿੱਛੇ ਗਿਆ ਮੈਂ, ਕਿਉਂਕਿ ਮੇਰਾ ਮੋਟਰਸਾਈਕਲ ਦੇ ਵਿੱਚ ਤੇਲ ਖਤਮ ਸੀ, ਤਾਂ ਉਹ ਬਿਜਲੀ ਬੋਰਡ ਕੋਲੇ ਜਾ ਕੇ ਬੰਦ ਹੋ ਗਿਆ ਜੀ। ਤਾਂ ਜਦੋਂ ਮੈਂ ਗੱਡੀ ਦੇ ਵਿੱਚੋਂ ਉਤਰਿਆ ਜੀ, ਤਾਂ ਉਹ ਮੈਨੂੰ ਦੇਖਣ ਸਾਰ ਇੱਕ ਸਰਮੈ ਗਿਆ, ਭੱਜ ਗਿਆ ਜੀ। ਬਾਕੀ ਮੈਨੂੰ ਪਤਾ ਨਹੀਂ ਹੈਗਾ ਜੀ ਉਹ ਕਿੱਧਰ ਚਲੇ ਗਏ ਸੀ।
ਤੁਹਾਡਾ ਮੋਟਰਸਾਈਕਲ ਤੁਹਾਨੂੰ ਮਿਲ ਗਿਆ?
ਹਾਂਜੀ ਹਾਂ, ਇਹ ਮੇਰਾ ਮੋਟਰਸਾਈਕਲ ਮੈਨੂੰ ਮਿਲ ਗਿਆ ਸੀ ਜੀ।
ਕੋਈ ਪੁਲਿਸ ਕੰਪਲੇਂਟ ਕੀਤੀ ਸੀ?
ਕਰੀ ਸੀ, ਹਾਲੇ ਤੱਕ ਕੋਈ ਉਹਨਾਂ ਨੇ ਕਾਰਵਾਈ ਨਹੀਂ ਕਰੀ ਹੈਗੀ ਜੀ ਹਾਲੇ ਤੱਕ ਜੀ।
ਕੀ ਨਾਮ ਆ ਤੁਹਾਡਾ, ਤੁਹਾਡੀ ਰਿਹਾਇਸ਼ ਕਿੱਥੇ ਹੈਗੀ?
ਮੇਰੀ ਆਪਣਾ ਮਾਜਰੀ ਦੇ ਵਿੱਚ ਰਿਹਾਇਸ਼ ਹੈ ਜੀ, ਨਾਮ ਮੇਰਾ ਕੁਲਦੀਪ ਸਿੰਘ ਹੈ ਜੀ।
ਫਾਦਰ ਜੀ ਦਾ ਕੀ ਨਾਮ ਆ ਆਪਣੇ ਦਾ?
ਗੁਰਮੀਤ ਸਿੰਘ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋਗੇ?
ਮੈਂ ਤਾਂ ਇਹੀ ਮੰਗ ਕਰ ਰਿਹਾ ਵੀ ਉਹਨਾਂ ਨੂੰ ਕੋਈ ਉਹਨਾਂ 'ਤੇ ਰੱਸਾ ਰੁੱਸਾ ਪਾਇਆ ਜਾਵੇ ਜੀ ਉਹਨਾਂ 'ਤੇ, ਕਿਉਂਕਿ ਸਾਨੂੰ ਕੰਮ ਕਰਨਾ ਹੀ ਔਖਾ ਪਿਆ। ਜਦੋਂ ਵੀ ਨਿਕਲਦੇ ਹਾਂ ਕੋਈ ਨਾ ਕੋਈ ਸਾਡੇ ਨਾਲ ਇਹੋ ਜਿਹਾ ਹਾਦਸਾ ਹੋ ਜਾਂਦਾ। ਮੇਰੇ ਨਾਲ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਜੀ।
ਕੋਈ ਜਿੱਦ ਬਹਿਸ ਵਾਲਾ ਤਾਂ ਕੰਮ ਤਾਂ ਨਹੀਂ ਕੋਈ?
ਨਾ ਜੀ ਨਾ, ਮੇਰੇ ਨਾਲ ਤਾਂ ਕਿਸੇ ਨਾਲ ਵੀ ਨਹੀਂ ਹੈਗਾ ਜੀ। ਆਪਾਂ ਨਾ ਕਿਸੇ ਨਾਲ ਉੱਠਣੇ ਬੈਠਣੇ ਆ, ਸਵੇਰੇ ਕੰਮ 'ਤੇ ਆਈਦਾ ਜੀ, ਸ਼ਾਮ ਨੂੰ ਜਾਈਦਾ ਜੀ।
ਤੁਸੀਂ ਦੁਕਾਨ ਆਪਣੀ ਕਰਦੇ ਹੋ ਜਾਂ ਕਿਰਾਏ ਤੇ ਕਰ ਰਹੇ ਹੋ?
ਮੈਂ ਲੱਗਿਆ ਹੋਇਆ ਜੀ ਮਾਸਟਰ ਕੋਲੇ ਜੀ, ਆਪਣਾ ਸਿਲਾਈ ਦਾ ਕੰਮ ਹੈ, ਲੇਡੀਜ਼ ਕੰਮ ਕਰਦਾ ਜੀ ਮੈਂ।